ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਗੁੰਮ ਲੈਸ ਨੂੰ ਲਗਾਉਣ ਦੇ ਵੱਖ-ਵੱਖ ਤਿੰਨ ਤਰੀਕੇ। ਜੇਕਰ ਅੱਜ ਤੱਕ ਤੁਸੀਂ ਕਦੀ ਵੀ ਗੁੰਮ ਲੈਸ ਨਹੀਂ ਲਗਾਈ ਤਾਂ ਸਭ ਤੋਂ ਪਹਿਲਾਂ ਆਪਾਂ ਬਾਂਹ 'ਤੇ ਇਸ ਨੂੰ ਗੁੰਮ ਲੈਸ ਨੂੰ ਲਗਾਉਣਾ ਸਿੱਖਦੇ ਹਾਂ। ਦੋ ਇੰਚ ਛੱਡਦੇ ਹੋਏ ਆਪਾਂ ਇਸ ਤਰ੍ਹਾਂ ਲੈਸ ਨੂੰ ਰੱਖਦੇ ਆਪਣੀ ਸਿਲਾਈ ਲਗਾਵਾਂਗੇ। ਕੱਪੜਾ ਜਿਹੜਾ ਬਾਂਹ ਦਾ ਆ ਉਹ ਸਿੱਧਾ ਆ ਤੇ ਜਿਹੜੀ ਲੈਸ ਆ ਉਹ ਸਾਡੀ ਇੱਥੇ ਪੁੱਠੀ ਆ, ਤੇ ਜਿੰਨੀ ਆਪਾਂ ਲੈਸ ਦਿਖਾਉਣੀ ਚਾਹੁੰਦੇ ਹਾਂ ਉਨੀ ਉਨੀ ਲੈਸ ਛੱਡਦੇ ਹੋਏ ਆਪਾਂ ਆਪਣੀ ਜਿਹੜੀ ਇਹ ਵਾਲੀ ਸਿਲਾਈ ਆ ਉਹ ਲਗਾ ਲਵਾਂਗੇ। ਇਸ ਤਰ੍ਹਾਂ ਲਗਾਉਣ ਨਾਲ ਜਿਹੜੀ ਤੁਹਾਡੀ ਲੈਸ ਆ ਉਹ ਬਿਲਕੁਲ ਸਹੀ ਤਰੀਕੇ ਨਾਲ ਲੱਗੇਗੀ, ਕਿਉਂਕਿ ਹੋ ਜਾਂਦਾ ਜਦੋਂ ਆਪਾਂ ਬਿਲਕੁਲ ਫਸਟ ਟਾਈਮ ਲਗਾਉਂਦੇ ਹਾਂ ਤਾਂ ਸਾਡੇ ਕੋਲ ਜਿਹੜੀ ਲੈਸ ਆ ਉਹ ਵਾਰ-ਵਾਰ ਸੈੱਟ ਨਹੀਂ ਕਰ ਹੁੰਦੀ। ਸੋ ਪਹਿਲਾਂ ਆਪਾਂ ਲੈਸ ਨੂੰ ਹੀ ਇਸ ਤਰ੍ਹਾਂ ਅਟੈਚ ਕਰ ਲੈਣਾ, ਫਿਰ ਆਪਾਂ ਕੱਪੜੇ ਨੂੰ ਜਿਹੜਾ ਦੋ ਇੰਚ ਛੱਡਿਆ ਹੋਇਆ ਉਸਨੂੰ ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ। ਜਿੰਨਾ ਤੁਸੀਂ ਛੱਡਣਾ ਚਾਹੁੰਦੇ ਆਪਣੇ ਅਕੋਰਡਿੰਗ ਛੱਡ ਸਕਦੇ ਹੋ। ਇਸ ਨੂੰ ਫੋਲਡ ਕਰਦੇ ਹੋਏ ਆਪਾਂ ਲੈਸ ਦੇ ਉੱਪਰ ਰੱਖਦੇ ਆਪਣੀ ਸਿਲਾਈ ਨੂੰ ਕੰਪਲੀਟ ਕਰ ਲਵਾਂਗੇ। ਇਹ ਵਾਲੀ ਸਿਲਾਈ ਜੇਕਰ ਤੁਹਾਡੇ ਕੋਲ ਇੰਨੀ ਸਫਾਈ ਦੇ ਨਾਲ ਨਹੀਂ ਲੱਗਦੀ ਤਾਂ ਪਹਿਲਾਂ ਤੁਸੀਂ ਹੱਥ ਨਾਲ ਕੱਚਾ ਕਰ ਲੈਣਾ। ਕੱਚਾ ਕਰਨ ਤੋਂ ਬਾਅਦ ਇਹ ਸਿਲਾਈ ਬਿਲਕੁਲ ਪਰਫੈਕਟ ਆਏਗੀ ਤੁਹਾਡੀ। ਸੋ ਇਸ ਤਰ੍ਹਾਂ ਸਾਡੀ ਜਿਹੜੀ ਲੈਸ ਹੈ ਉਹ ਦਿਖਾਈ ਦੇਗੀ। ਇਸ ਤੋਂ ਬਾਅਦ ਹੁਣ ਜੇਕਰ ਤੁਸੀਂ ਬਾਕੀ ਕੱਪੜੇ ਵਧੀਆ ਤਰੀਕੇ ਨਾਲ ਸਟਿਚ ਕਰ ਲੈਂਦੇ ਹੋ ਤਾਂ ਇਹ ਬਿਲਕੁਲ ਤੁਹਾਨੂੰ ਆਸਾਨ ਲੱਗੇਗਾ। ਸਿਰਫ ਆਪਾਂ ਲੈਸ ਨੂੰ ਇਸ ਤਰ੍ਹਾਂ ਪੁੱਠੀ ਰੱਖਿਆ ਹੋਇਆ, ਜਿੰਨਾ ਤਰਪਾਈ ਲਈ ਆਪਾਂ ਕੱਪੜਾ ਛੱਡਣਾ ਹੈ ਉਸ ਨੂੰ ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ ਤੇ ਆਪਾਂ ਸੈੱਟ ਕਰਦੇ ਹੋਏ ਆਪਣੀ ਜਿਹੜੀ ਹੈ ਉਹ ਲੈਸ ਹੈ ਬਸ ਇੱਕ ਸਿਲਾਈ ਦੇ ਨਾਲ ਹੀ ਲਗਾ ਲਵਾਂਗੇ। ਇਹ ਬਿਲਕੁਲ ਇਸ ਦੇ ਕਿਨਾਰੇ ਤੇ ਆਉਣੀ ਚਾਹੀਦੀ ਹੈ ਸਿਲਾਈ। ਇਹਦੇ ਕਾਜਾਂ ਤੇ ਵੀ ਸੇਮ ਇਸੇ ਤਰੀਕੇ ਨਾਲ ਆਪਾਂ ਜਿਹੜੀ ਲੈਸ ਆ ਲਗਾਉਂਦੇ ਹੁੰਦੇ ਆ। ਸਿਰਫ ਜਿੱਥੋਂ ਕਾਜ ਦਾ ਐਂਡ ਹੁੰਦਾ ਉੱਥੇ ਆਪਾਂ ਲੈਸ ਥੋੜ੍ਹੀ ਜਿਹੀ ਵੱਧਵੀਂ ਅੰਦਰ ਨੂੰ ਰੱਖਦੇ ਹਾਂ। ਲੈਸ ਲਗਾਉਣ ਤੋਂ ਬਾਅਦ ਕੁਛ ਇਸ ਤਰ੍ਹਾਂ ਦੀ ਦਿਖਾਈ ਦੇਗੀ ਇਹ ਵਾਲੀ ਸਾਡੀ ਲੈਸ। ਹੁਣ ਇੱਕ ਨਵਾਂ ਤਰੀਕਾ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਬਟ ਇਹ ਮੈਂ ਬਹੁਤਾ ਜ਼ਿਆਦਾ ਵਰਤਦੀ ਨਹੀਂ। ਵੈਸੇ ਜੇ ਤੁਹਾਨੂੰ ਸੌਖਾ ਲੱਗੇ ਤਾਂ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ। ਇੱਥੇ ਜਿਹੜੀ ਸਾਡੇ ਕੋਲ ਲੈਸ ਆ ਉਹ ਲੈਸ ਨੂੰ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖ ਲਵਾਂਗੇ। ਜਿੰਨਾ ਤਰਪਾਈ ਲਈ ਤੁਸੀਂ ਕੱਪੜਾ ਛੱਡਣਾ ਚਾਹੁੰਦੇ ਹੋ ਕੱਪੜਾ ਛੱਡ ਲੈਣਾ। ਸੋ ਲੈਸ ਨੂੰ ਵਿਚਕਾਰ ਇਸ ਤਰ੍ਹਾਂ ਰੱਖਦੇ ਹੋਏ ਆਪਾਂ ਇਸ ਦੀ ਕਿਨਾਰੀ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਲਗਾਉਂਦੇ ਜਾਵਾਂਗੇ। ਇਸ ਲੈਸ ਦੀ ਜਿਹੜੀ ਕਿਨਾਰੀ ਸੀ ਉਹ ਵੀ ਕਾਫੀ, ਇਸ ਕਰਕੇ ਇਹ ਤਰੀਕਾ ਸਭ ਤੋਂ ਵਧੀਆ ਇਹ ਵਾਲੀ ਲੈਸ ਲਗਾਉਣ ਲਈ। ਸੋ ਆਪਾਂ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜਿਹੜੀ ਸਾਡੀ ਸਿਲਾਈ ਆ ਉਹ ਲੈਸ ਦੇ ਉੱਪਰ ਵੀ ਆਉਣੀ ਚਾਹੀਦੀ। ਸੋ ਆਪਾਂ ਬਿਲਕੁਲ ਇਸ ਦੀ ਕਿਨਾਰੀ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਣਾ ਹੈ। ਇੱਥੇ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਵੀ ਜਿਹੜੀ ਤੁਹਾਡੀ ਲੈਸ ਆ ਉਹਦੇ ਉੱਪਰ ਜਿਹੜੀ ਸਿਲਾਈ ਆ ਉਹ ਲੱਗੀ ਆ। ਹੁਣ ਸਾਡੀ ਜਿਹੜੀ ਲੈਸ ਆ ਉਹ ਪਰਫੈਕਟ ਲੱਗੀ ਹੋਈ ਹੈ। ਬਸ ਹੁਣ ਆਪਾਂ ਅੰਦਰਲੀ ਸਾਈਡ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਦੇਖ ਸਕਦੇ ਹੋ ਸਾਡੀ ਲੈਸ ਜਿਹੜੀ ਸਹੀ ਲੱਗੀ। ਸੋ ਅੰਦਰਲੀ ਸਾਈਡ ਆਪਾਂ ਇਸ ਤਰ੍ਹਾਂ ਕੱਚਾ ਕਰਕੇ ਪਹਿਲਾਂ ਤਰਪਾਈ ਕਰ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾ। ਇਸ ਲੈਸ ਨੂੰ ਇਸ ਤਰ੍ਹਾਂ ਲਗਾਉਣ ਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੀ ਸਿਲਾਈ ਆ ਸਾਡੀ ਦੋਨੋਂ ਸਾਈਡ ਨਹੀਂ ਆਉਂਦੀ ਤੇ ਪਲੱਸ ਜਿਹੜਾ ਤਰਪਾਈ ਵਾਲਾ ਕੱਪੜਾ ਹੁੰਦਾ ਉਹ ਵੀ ਸਾਡਾ ਸਿੱਧਾ ਹੁੰਦਾ ਆ। ਬਾਕੀ ਜੇਕਰ ਤੁਸੀਂ ਦੇਖੋਗੇ ਉਹਨਾਂ ਤੇ ਸਾਡਾ ਜਿਹੜਾ ਤਰਪਾਈ ਵਾਲਾ ਕੱਪੜਾ ਉਹ ਪੁੱਠੀ ਸਾਈਡ ਤੋਂ ਆਉਂਦਾ ਆ। ਇਸੇ ਸੂਟ ਤੇ ਆਪਾਂ ਦੋ ਤਰ੍ਹਾਂ ਲੈਸਾਂ ਲਗਾ ਕੇ ਦਿਖਾ ਦਿੰਦੇ ਹਾਂ ਹੁਣ, ਫਿਰ ਤੁਹਾਨੂੰ ਫਰਕ ਜਿਹੜਾ ਹੈ ਉਹ ਪਤਾ ਲੱਗ ਜਾਏਗਾ ਕਿੰਨਾ ਕੁ ਫਰਕ ਹੁੰਦਾ ਆ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਦੇ ਹੋਏ ਬਿਲਕੁਲ ਇਸ ਦੀ ਕਿਨਾਰੀ ਦੇ ਉੱਪਰ ਆਪਣੀ ਜਿਹੜੀ ਹੈ ਸਿਲਾਈ ਆ ਉਹ ਲਗਾਉਂਦੇ ਜਾਣਾ ਆ।
ਐਂਡ 'ਚ ਮੈਂ ਦੋਨਾਂ ਬਾਹਾਂ ਨੂੰ ਕੰਪੇਅਰ ਕਰਕੇ ਤੁਹਾਨੂੰ ਦਿਖਾ ਦੂੰਗੀ ਵੀ ਦੋਨਾਂ 'ਚੋਂ ਤੁਹਾਨੂੰ ਕਿਹੜਾ ਵਧੀਆ ਲੱਗਾ, ਤੁਸੀਂ ਉਸ ਤਰੀਕੇ ਨਾਲ ਜਿਹੜੀ ਲੈਸ ਆ ਉਹ ਲਗਾ ਸਕਦੇ ਆ। ਬਸ ਇਸ ਨੂੰ ਇਸ ਤਰ੍ਹਾਂ ਫੋਲਡ ਕਰਦੇ ਹੋਏ ਆਪਾਂ ਇਸ ਦੀ ਕਿਨਾਰੀ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਲਗਾ ਦੇਣੀ ਆ। ਕਾਜਾਂ ਦੇ ਵੀ ਆਪਾਂ ਸੇਮ ਤਰੀਕੇ ਨਾਲ ਹੀ ਲੈਸ ਲਗਾਉਂਦੇ ਆ। ਸੋ ਬਾਹਾਂ ਤੇ ਜਿਸ ਤਰ੍ਹਾਂ ਲਗਾਈ ਹੈ, ਸੇਮ ਤਰੀਕੇ ਨਾਲ ਤੁਸੀਂ ਅੰਡਰਗਰਾਉਂਡ ਲੈਸ ਜਿਹੜੀ ਆਪਣੇ ਕਾਜਾਂ ਤੇ ਲਗਾ ਲੈਣੀ ਆ। ਦੋਨਾਂ ਤਰੀਕਿਆਂ 'ਚ ਤੁਸੀਂ ਫਰਕ ਵੇਖ ਸਕਦੇ ਹੋ, ਜਿਹੜਾ ਤਰੀਕਾ ਤੁਹਾਨੂੰ ਵਧੀਆ ਲੱਗਦਾ ਉਸ ਹਿਸਾਬ ਨਾਲ ਤੁਸੀਂ ਲਗਾ ਲਿਓ। ਧੰਨਵਾਦ।